ਅਕਾਲ, ਨਮਸਕਾਰ, ਆਦਾਬ। ਇਸ ਵੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਦੇ ਸ਼੍ਰੀ ਮੁਕਤਸਰ ਸਾਹਿਬ ਆਰਓਬੀ ਰੇਲ ਓਵਰ ਬ੍ਰਿਜ ਦੇ ਉੱਪਰ ਇੱਕ ਆਈ ਟਵੰਟੀ ਹਾਦਸਾਗ੍ਰਸਤ ਹੋਈ ਹੈ। ਆਈ ਟਵੰਟੀ ਗੱਡੀ ਹੈ ਜੋ ਸੜਕ ਦੇ ਉੱਪਰ ਕਈ ਖੜਬਾਜੀਆਂ ਖਾ ਗਈ ਹੈ। ਦੱਸਿਆ ਜਾਂਦਾ ਹੈ ਕਿ ਇਹ ਕਾਰ ਓਵਰ ਸਪੀਡ ਸੀ, ਜਿਸ ਦੇ ਕਾਰਨ ਇਹ ਹਾਦਸੇ ਦਾ ਸ਼ਿਕਾਰ ਹੋਈ ਹੈ। ਫਿਲਹਾਲ ਤਸਵੀਰਾਂ ਤੁਹਾਨੂੰ ਕਾਰ ਦੀਆਂ ਦਿਖਾ ਰਹੇ ਹਾਂ। ਏਅਰ ਬੈਗ ਖੁੱਲੇ ਹੋਏ ਹੈ ਔਰ ਕਾਰ ਜਿਹੜੀ ਹੈ ਉਹ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਲਾਈਵ ਤਸਵੀਰਾਂ ਇਸ ਵੇਲੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਆਰਓਬੀ ਰੇਲ ਓਵਰ ਬ੍ਰਿਜ ਤੋਂ, ਜਿੱਥੇ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ। ਕਾਰ ਦੇ ਵਿੱਚ ਅ, ਲੋਕਾਂ ਤੋਂ ਵੀ ਜਾਣਕਾਰੀ ਲਾਂਗੇ ਕਿ ਇਸ ਦੇ ਵਿੱਚ ਕੌਣ ਲੋਕ ਸਨ ਔਰ ਇਹ ਕਿੱਥੋਂ ਆ ਰਹੇ ਸਨ, ਕੀ ਪਤਾ ਲੱਗਾ ਇਸ ਦੇ ਬਾਰੇ। ਫਿਲਹਾਲ ਜਿਹੜਾ ਹੈਗਾ ਮੌਕੇ ਤੇ ਪੁਲਿਸ ਪਹੁੰਚੀ ਹੈ ਔਰ ਪੁਲਿਸ ਦੇ ਵੱਲੋਂ ਜਿਹੜਾ ਹੈਗਾ ਟ੍ਰੈਫਿਕ ਸੁਚਾਰੂ ਢੰਗ ਦੇ ਨਾਲ ਅ, ਚਲਾਇਆ ਜਾ ਰਿਹਾ ਹੈ।
ਆਹ ਚੀਜ਼ ਨਾ ਲੱਗੀ ਹੁੰਦੀ ਹੈ ਗੱਡੀ ਗਈ।
ਕਾਫੀ ਦੂਰ ਤੋਂ ਜਿਹੜਾ ਹੈਗਾ ਆਹ ਤੁਸੀਂ ਨਿਸ਼ਾਨ ਦੇਖ ਸਕਦੇ ਹੋ ਕਿ ਇਹ ਕਾਰ ਜਿਹੜੀ ਹੈ ਇਸ ਤਰ੍ਹਾਂ ਇੰਨੀ ਦੂਰ ਤੱਕ, ਯਾਨੀ ਕਿ ਇੱਥੋਂ ਤਕਰੀਬਨ ਤਿੰਨ ਸੌ ਮੀਟਰ, ਦੋ ਸੌ ਮੀਟਰ ਅ, ਦੂਰ ਜਿਹੜਾ ਐਕਸੀਡੈਂਟ ਗੱਡੀ ਇਸ ਟਾਈਮ ਮੌਜੂਦ ਹੈ ਔਰ ਆਹ ਨਿਸ਼ਾਨ ਹੈ ਕਿ ਇਸ ਜਗ੍ਹਾ ਤੋਂ ਗੱਡੀ ਜਿਹੜੀ ਹੈ ਉਹ ਇੱਥੇ ਤੱਕਨ ਜਿਹੜੀ ਹੈ ਪਹੁੰਚੀ ਆ। ਟਾਇਰਾਂ ਦੇ ਨਿਸ਼ਾਨ ਜਿਹੜੇ ਆ ਉਹ ਸਾਫ਼ ਜਿਹੜੇ ਹੈਗੇ ਆ ਉਹ ਦਿਖਾਈ ਦੇ ਰਹੇ ਆ। ਇੱਥੋਂ ਤੱਕ ਗੱਡੀ ਪਹੁੰਚੀ ਹੈ ਤੇ ਇੱਥੋਂ ਹੀ ਅੰਦਾਜ਼ਾ ਲੱਗ ਸਕ ਲਗਾ ਸਕਦੇ ਹਾਂ ਅਸੀਂ ਕਿ ਇਹ ਕਿੰਨੀ ਜ਼ਿਆਦਾ ਸਪੀਡ ਤੇ ਹੋਏਗੀ। ਤਾਂ ਬਹੁਤ ਇਹ ਤਾਂ ਬਹੁਤ ਜ਼ਿਆਦਾ ਸਪੀਡ ਹੈ ਫਿਰ ਜਿਹੜੀ ਇੱਥੋਂ ਤੱਕਣ ਗਈ ਹੈ।
ਜੇ ਸਰ ਆਹ ਰੈਲਿੰਗ ਨਾ ਲੱਗੀ ਹੁੰਦੀ ਤੇ ਗੱਡੀ ਬਾਹਰ ਨੀਚੇ ਜਾ ਪੈਣੀ ਸੀ।
ਬਿਲਕੁਲ ਬਿਲਕੁਲ।
ਇੱਥੋਂ ਟੱਚ ਹੋਈ ਹੈ, ਆਹ ਉੱਥੋਂ ਸ਼ੁਰੂ ਹੋਈ।
ਆਹ ਦੇਖੋ ਭਾਈ ਸਾਹਿਬ, ਸਾਈਡ ਤੇ ਉਹਨਾਂ ਥੋੜਾ ਜਿਹਾ।
ਇਹ ਆਹ ਦੇਖੋ ਜੀ, ਇੱਥੋਂ ਸਟਾਰਟਿੰਗ ਹੋਈ ਤੇ ਆਹ ਦੇਖੋ ਕਿੱਥੇ ਗਈ।
ਹਾਂ, ਇੱਥੋਂ ਤੱਕ ਨਿਸ਼ਾਨ ਹੈ। ਇਹ ਵੀ ਨਹੀਂ ਪਤਾ ਕਿੱਧਰ, ਪਰ ਇਹ ਆ ਇਧਰੋਂ ਹੀ ਰਹੀ ਸੀ, ਇਧਰੋਂ ਹੀ ਆ ਰਹੀ ਸੀ, ਇਧਰੋਂ ਹੀ ਆ ਰਹੀ।
ਅਹ ਨਹੀਂ, ਇੱਧਰ ਆ ਰਹੀ ਸੀ ਹਾਂਜੀ, ਦੱਸ ਰਿਹਾ ਸੀਗਾ ਆਦਮੀ, ਉਧਰ ਬਹੁਤ ਫਾਸਟ ਇਹਨਾਂ ਗੱਡੀ ਗਈ।
ਪਤਾ ਹੀ ਨਹੀਂ, ਦੱਸ ਕੇ ਨਹੀਂ ਗਏ ਬੱਚੇ ਕੋਈ ਵੀ।
ਘਰੋਂ ਨਹੀਂ ਦੱਸ ਕੇ ਗਏ। ਕਾਰ ਤੁਹਾਡੀ ਸੀ?
ਨਾ, ਕਾਰ ਦੂਜੇ ਬ੍ਰਦਰ ਦੀ ਸੀ।
ਬ੍ਰਦਰ ਦੀ ਸੀ। ਤੁਹਾਡਾ ਵੀ ਬੇਟਾ ਸੀ ਵਿੱਚ?
ਨਹੀਂ ਨਹੀਂ, ਭਤੀਜਾ ਸੀ।
ਹਾਂ, ਭਤੀਜਾ ਤੁਹਾਡਾ, ਹਾਂ, ਉਹੀ ਵਿੱਚ ਸੀਗਾ ਕਾਰ ਦੇ।
ਹਾਂ।
ਉਹ ਹੁਣ ਇਸ ਵੇਲੇ ਕਿੱਥੇ ਹੈ?
ਪਤਾ ਹੀ ਨਹੀਂ ਕਿੱਧਰ ਕਿੱਥੇ ਨਹੀਂ।
ਅੱਛਾ, ਕੁਛ ਨਹੀਂ ਹਾਲੀ ਪਤਾ ਨਹੀਂ ਲੱਗ ਰਿਹਾ।
ਨਾ ਨਾ, ਇੱਥੇ ਆਇਆ ਤੇ ਇੱਥੇ ਹੰਗਾਮਾ ਮਚਿਆ ਵੀ ਉੱਥੇ ਮੁੰਡਾ ਗੁਜ਼ਰ ਗਿਆ, ਉੱਥੇ ਰੋਂਦੇ।
ਬਸ ਸਵੇਰੇ ਘਰੋਂ ਹੁਣੇ ਗਿਆ ਸੀਗਾ, ਥੋੜੀ ਦੇਰ ਹੋਈ ਹੈ ਕਿ ਮੈਂ ਫੋਨ ਕੀਤਾ, ਮੈਂ ਕਿਹਾ ਕਿੱਥੇ ਹੈਗੇ ਬੇਟਾ? ਕਹਿੰਦਾ ਮੈਂ ਆ ਗਿਆ। ਮੈਂ ਡੈਡੀ ਪੰਜਾਂ ਮਿੰਟਾਂ 'ਚ ਆ ਗਿਆ।
ਮੈਨੂੰ ਫੋਨ ਆਇਆ ਕਿ ਤੇਰੇ ਕੋ ਉਹਨੂੰ ਸੱਟ ਲੱਗ ਗਈ ਤੇ ਅੱਜ ਵੇਖਿਆ ਤਾਂ ਮੁੱਕ ਗਿਆ ਸੀਗਾ।
ਕਿੱਥੇ ਗਏ ਸੀ ਇਹ, ਪਤਾ ਕੁਝ?
ਬਸ ਕਰੋ ਕਿਹਾ ਸੀ ਮੈਂ ਬਾਜ਼ਾਰ ਚੱਲਾ ਆ।
ਅੱਛਾ, ਨਾਲ ਕੌਣ ਸੀਗੇ?
ਨਾਲ ਗੁਆਂਢੀਆਂ ਦੇ ਮੁੰਡਾ ਵੀ ਸੀਗਾ।
ਅੱਛਾ, ਉਹ ਕਿੱਥੇ ਹੁਣ?
ਉਹ ਮੁੰਡਾ ਉਹ ਇੱਥੇ ਆਇਆ ਸੀ, ਉਹਨੂੰ ਹੋਰ ਕਿਤੇ ਦਾਖਲ ਕਰ ਦਿੱਤਾ ਮੁੰਡੇ ਨੂੰ।
ਮਸਲਾ ਸਰ, ਮੈਂ ਬਾਹਮਣੀ ਚੌਕ ਤੇ ਖੜਾ ਸੀਗਾ ਜੀ ਤੇ ਮੈਨੂੰ ਕਿਸੇ ਰਾਹ ਜਾਂਦੇ ਨੇ ਦੱਸਿਆ ਵੀ ਇਸ ਤਰ੍ਹਾਂ ਪੁਲ ਤੇ ਐਕਸੀਡੈਂਟ ਹੋ ਗਿਆ ਹੈ।
ਹਾਂਜੀ।
ਮੈਂ ਆ ਕੇ ਦੇਖਿਆ, ਮੇਰੇ ਆਉਣ ਤੋਂ ਪਹਿਲਾਂ ਜਿਹੜਾ ਵੀ ਜ਼ਖਮੀ ਹੋਇਆ ਹੈ, ਕਹਿੰਦੇ ਵੀ ਹਸਪੀਟਲ ਲੈ ਗਏ ਆ। ਹੁਣ ਦੇਖਦੇ ਆ ਵੀ ਸਰ ਕਿੰਨੇ ਜਣੇ ਸੀਗੇ ਵਿੱਚ, ਕੀ ਮੈਟਰ ਨਾਲ ਚੱਲਿਆ, ਕਿਸੇ ਨਾਲ ਟੱਕਰ ਹੋਈ ਹੈ ਜਾਂ ਓਵਰ ਸਪੀਡ ਚ ਆਪ ਹੀ ਗਲਤ ਹੋਏ।
ਇਹ ਦੱਸ ਰਹੇ ਕਿ ਤਿੰਨ ਲੋਕ ਸੀਗੇ ਵਿੱਚ?
ਪੰਜ ਜਣੇ ਦੱਸ ਰਹੇ ਜੀ ਤੁਹਾਨੂੰ।
ਪੰਜ ਜਣੇ?
ਹਾਂਜੀ, ਪੰਜ ਜਣੇ।
ਅੱਛਾ, ਪੰਜ ਜਣੇ ਸੀ।
ਪੰਜ ਜਣੇ ਸੀਗੇ।
ਤੇ
ਤਿੰਨ ਮੁੰਡੇ ਮੈਂ ਮੌਕੇ ਤੇ ਆ ਕੇ ਵੇਖੇ ਨੇ, ਮਾੜੀ ਮੋਟੀ ਸੱਟ ਸੀਗੀ, ਉਹ ਵੀ ਸ਼ਾਇਦ ਅੱਗੇ ਪਿੱਛੇ ਹੋ ਗਏ ਤੇ ਆਪਾਂ ਨੂੰ ਦੇਖ ਕੇ।
ਅੱਛਾ।
ਤੇ ਦੋ ਨੂੰ ਕਹਿੰਦੇ ਹਸਪੀਟਲ ਲੈ ਗਏ।
ਆ ਰਹੇ ਸੀ ਪੁਲ ਤੋਂ, ਉਧਰ ਅਚਾਨਕ ਗੱਡੀ ਦਾ ਕੁਛ ਵੀ ਹੋਣ ਕਾਰਨ ਇਹਨਾਂ ਦਾ ਹਾਦਸਾ ਵਾਪਰ ਗਿਆ, ਜਿਹਦੇ 'ਚ ਇੱਕ ਪਤਰਸ ਸੀ, ਪਾਸਟਰ ਗੁਰਦੀਪ ਦਾ ਮੁੰਡਾ ਜੀ, ਉਹਨਾਂ ਦੇ ਸੱਟ ਜ਼ਿਆਦਾ ਲੱਗਣ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਮੁੰਡਾ ਸੀਗਾ ਜਿਹੜਾ ਉਹ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਤੇ ਬਾਕੀ ਜਿਹੜੇ ਤਿੰਨ ਮੁੰਡੇ ਨੇ ਉਹ ਠੀਕ ਹਾਲਤ ਵਿੱਚ ਨੇ।
ਬਾਕੀ ਤਿੰਨ ਠੀਕ ਨੇ। ਅੱਛਾ, ਇਹ ਕਿੰਨੀ ਉਮਰ ਸੀ ਜਿੰਦੀ ਡੈਥ ਹੋਈ ਹੈ ਜੀ?
ਇਹਨਾਂ ਦੀ ਸਤਾਰਾਂ ਸਾਲ ਜੀ।
ਸਤਾਰਾਂ ਸਾਲ। ਕੀ ਕਰਦਾ ਸੀ ਮੁੰਡਾ?
ਹਾਂਜੀ, ਇਹ ਪਲੱਸ ਵਨ ਕਰ ਗਿਆ ਸੀ ਜੀ, ਪਲੱਸ ਟੂ ਦਾ ਵਿਦਿਆਰਥੀ ਸੀ।
ਜੀ। ਕਿੰਨੇ ਮੁੰਡੇ ਇੱਥੇ ਲੈ ਕੇ ਆਂਦੇ ਸੀਗੇ?
ਹਾਂਜੀ।
ਕਿੰਨੇ ਜਣੇ ਇੱਥੇ ਆਏ ਸੀਗੇ ਹਸਪਤਾਲ 'ਚ?
ਸਾਨੂੰ ਨਹੀਂ ਇੰਨੇ ਇਹਦੇ ਬਾਰੇ ਪਤਾ ਲੱਗਿਆ, ਅਸੀਂ ਤਾਂ ਇੱਕ ਨਹੀਂ ਦੇਖਿਆ ਵੀ ਇਹਦੀ ਡੈਥ ਹੋਈ ਬਾਕੀ।
ਤੇ ਕਿੱਥੋਂ ਦਾ ਜੀ ਜਿੰਦੀ ਡੈਥ ਹੋਈ?
ਇਹ ਕੰਨਾਂ ਚੁੱਕਿਆ ਦਾ।
ਕੰਨਲ ਚੁੱਕੇ ਦਾ। ਨਾਮ ਵਗੈਰਾ ਕੋਈ ਉਮਰ ਦਾ ਪਤਾ ਜੀ?
ਨਹੀਂ, ਇਹਦੇ ਫਾਦਰ ਨਾਲ ਗੁਰਦੀਪ ਸਿੰਘ ਪਾਸਟਰ ਹੈ।
ਪਾਸਟਰ।
ਹਾਂਜੀ।
ਅੱਛਾ, ਡੈਥ ਹੋ ਗਈ ਇਹਦੀ ਇੱਥੇ ਹਸਪੀਟਲ 'ਚ ਹੋਈ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ।